ਇੱਕ ਵਾਰੀ ਨਾ ਮੇਰਾ ਕੋਈ ਕਰੀਬੀ ਕਹਿੰਦਾ ਕਿ ਯਾਰ ਰੇਤਲੀ ਜਿਹੀ ਤੇਰੀ ਮਿੱਟੀ ਆ ਇਹ, ਤੇ ਕੋਈ ਪਾਣੀ ਵੀ ਕੋਈ ਤੁਹਾਡਾ ਬਾਹਲਾ ਚੰਗਾ ਨਹੀਂ ਹੈਗਾ, ਨਹਿਰੀ ਪਾਣੀ ਵੀ ਤੁਹਾਡੇ ਕੋਲ ਹੈ ਨਹੀਂਗਾ, ਇਹੋ ਜਿਹੀਆਂ ਥਾਵਾਂ ਤੇ ਫਲਾਂ ਵਾਲੇ ਬੂਟੇ ਕਿੱਥੇ ਹੁੰਦੇ ਆ ਕਹਿੰਦਾ। ਇੱਕ ਵਾਰ ਤਾਂ ਮੈਨੂੰ ਵੀ ਲੱਗਿਆ ਯਾਰ ਵੀ ਆਪਾਂ ਗਲਤ ਲਾ ਰਹੇ ਹਾਂ, ਐ ਨਹੀਂ ਹੋ ਸਕਦਾ ਵੀ ਮਿੱਟੀ ਵੀ ਚੰਗੀ ਚਾਹੀਦੀ ਆ, ਪਾਣੀ ਵੀ ਚੰਗਾ ਚਾਹੀਦਾ। ਪਰ ਹੌਲੀ ਹੌਲੀ ਜਿਵੇਂ ਜਿਵੇਂ ਕੰਮ ਕੀਤਾ ਤਾਂ ਪਤਾ ਲੱਗਿਆ ਕਿ ਮਿੱਟੀ ਪਾਣੀ ਨਾਲੋਂ ਵੱਧ ਜਿਹੜਾ ਮਿਹਨਤ ਦੀ ਲੋੜ ਜਿਹੜੀ ਫਲਦਾਰ ਬੂਟਿਆਂ ਦੇ ਵਿੱਚ ਹੈਗੀ ਹੈਗੀ। ਅਤੇ ਪਰਮਾਤਮਾ ਦੀ ਕਿਰਪਾ ਸਦਕਾ ਹੁਣ ਲਗਭਗ ਜਿਹੜੇ ਤੀਹ ਚਾਲੀ ਬੂਟੇ ਇੱਦਾਂ ਦੇ ਇੱਥੇ ਪੰਜ ਛੇ ਕਨਾਲਾਂ ਦੇ ਵਿੱਚ ਹੈਗੇ ਆ ਜਿਨ੍ਹਾਂ ਦੇ ਉੱਪਰ ਫਲ ਆ ਰਿਹਾ, ਅਤੇ ਕੁਛ ਕੁ ਇੱਦਾਂ ਦੇ ਹਜੇ ਖੜ੍ਹੇ ਆ ਬੂਟੇ ਜਿਨ੍ਹਾਂ ਦੇ ਉੱਪਰ ਫਲ ਆਉਣਾ ਬਾਕੀ ਹੈਗਾ। ਅਤੇ ਇੱਕ ਦਿਨ ਹੋ ਸਕਦਾ ਜਿਹੜੇ ਬੰਦੇ ਨੇ ਆਪਾਂ ਨੂੰ ਕਿਹਾ ਸੀਗਾ ਉਹਦੇ ਵਾਹਣ ਨਾਲੋਂ ਵੀ ਜ਼ਿਆਦਾ ਆਪਾਂ ਨੂੰ ਫਲ ਮਿਲਣ ਲੱਗ ਜੇ, ਪਰ ਆਪਾਂ ਨੂੰ ਇਸ ਚੀਜ਼ ਦਾ ਹੰਕਾਰ ਕੋਈ ਨਹੀਂ, ਪਰਮਾਤਮਾ ਦੀ ਜਿਹੜੀ ਕਿਰਪਾ ਸਦਕਾ ਹੌਲੀ ਹੌਲੀ ਚੱਲ ਰਹੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਸਮੇਂ ਦੇ ਨਾਲ ਨਾਲ ਜਿਹੜੇ ਨਤੀਜੇ ਸਾਹਮਣੇ ਆਉਂਦੇ ਰਹਿਣਗੇ। ਧੰਨਵਾਦ ਜੀ।